ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਆਪਣੀ ਜਿੱਥੇ ਪਹੁੰਚ ਹੈਗੀ ਆ, ਨਾਰਮਲੀ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦੇਣਾ ਐਡਰੈਸ, ਪਿੰਡ ਸੁਰਸਿੰਘ ਹੈਗਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ, ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਸੁਰਸਿੰਘ ਕਰਨੀ ਹੈਗੀ ਆ। ਵੀਰ ਸੰਦੀਪ ਦੇ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ। ਨਾਰਮਲੀ ਇਸ ਘਰੋਂ ਤੁਸੀਂ ਵਹਿੜਾਂ ਦੇਖਦੇ ਰਹਿੰਦੇ ਹੋ। ਜਰਸੀ ਦੇ ਵਿੱਚ ਅੱਜ ਨਗ ਜਿਹੜੇ ਆ ਕਾਫੀ ਵੀਰ ਨੇ ਖੜੇ ਕੀਤੇ ਆ। ਇੱਕ ਸਾਹੀਵਾਲ ਦੀ ਵਹਿੜ ਦਿਖਾਵਾਂਗੇ, ਠੀਕ ਆ ਜੀ। ਇੱਕ ਹੋਰ ਵੱਡੀ ਵਹਿੜ ਤੁਹਾਨੂੰ ਦਿਖਾਵਾਂਗੇ ਜਿਹੜੀ ਫਸਟ ਨੰਬਰ ਤੇ ਹੈਗੀ ਆ। ਪੂਰੀ ਡਿਟੇਲ ਜਿਹੜੀ ਆ ਦੋਸਤੋ ਆਪਾਂ ਇਸ ਵੀਡੀਓ ਦੇ ਵਿੱਚ ਵੀਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ ਜੀ। ਬਾਕੀ ਜਿੰਨੇ ਪਸ਼ੂ ਆਪਾਂ ਦਿਖਾਵਾਂਗੇ ਤੁਹਾਨੂੰ, ਉਹਨਾਂ ਨੂੰ ਵੈਰੀਫਾਈ ਕਰਨ ਵਾਸਤੇ ਤੁਸੀਂ ਘਰੇ ਵਿਜ਼ਿਟ ਕਰ ਸਕਦੇ ਹੋ। ਦੋ ਟਾਈਮ ਦੀ ਚੁਆਈ ਕਰਨ ਤੋਂ ਬਾਅਦ ਆਪਦਾ ਪਸ਼ੂ ਜਿਹੜਾ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਤਸੱਲੀ ਤੁਹਾਡੀ ਆਪਣੀ ਆ। ਇਹ ਜਿਹੜੀ ਆ ਦੋਸਤੋ ਹਰ ਵੀਡੀਓ ਦੇ ਵਿੱਚ ਇੱਕ ਆਪਣੀ ਬੇਨਤੀ ਹੁੰਦੀ ਆ ਵੀ ਤਸੱਲੀ ਤੁਹਾਡੀ ਆਪਣੀ ਆ, ਠੀਕ ਹੈ ਜੀ। ਆਪਣਾ ਹੱਕ ਸਮਝ ਕੇ ਜਿਹੜਾ ਪਸ਼ੂ ਸੂਣ ਵਾਲਾ ਉਹਨੂੰ ਟਿੱਪ ਕੇ ਤਸੱਲੀ ਕਰ ਸਕਦੇ ਹੋ। ਜਿਹੜਾ ਸੂਇਆ ਸਵਾਇਆ ਪਸ਼ੂ ਖਾਸ ਤੌਰ ਤੇ ਉਹਦੀ ਚੁਆਈ ਜਿਹੜੀ ਹੈਗੀ ਇੱਕ ਟਾਈਮ ਦੀ, ਦੋ ਟਾਈਮ ਦੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਆਓ ਅੱਜ ਗੱਲ ਕਰਦੇ ਹਾਂ, ਗੱਲਬਾਤ ਵੀਰ ਸੰਦੀਪ ਦੇ ਨਾਲ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ ਮਹਾਰਾਜ ਜੀ?
ਬਹੁਤ ਵਧੀਆ ਭਰਾ, ਠੀਕ ਠਾਕ ਹੋ?
ਵਧੀਆ ਵਧੀਆ, ਕਿਰਪਾ ਜੀ ਮਹਾਰਾਜ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦੇ ਵੀਰ। ਸੰਦੀਪ ਸਿੰਘ ਵੀਰ, ਅੱਜ ਵਹਿੜਾ ਜ਼ਿਆਦੇ ਨਗ ਤਾਂ ਫਿਰ ਜਰਸੀ 'ਚ ਆ ਗਏ ਭਰਾ।
ਹਾਂਜੀ ਹਾਂਜੀ, ਜਰਸੀ ਹੈ ਜੀ।
ਇੱਕ ਸਾਹੀਵਾਲ ਵਹਿੜ ਹੈਗੀ ਹੈ ਨਾ ਜੀ?
ਹੈਗੀ ਹੈ ਜੀ ਵੀਰ ਜੀ, ਹਾਂਜੀ।
ਠੀਕ ਆ। ਤੇ ਇਹਨਾਂ 'ਚੋਂ ਵੀਰ ਸੰਦੀਪ 6 ਨਗ ਅੱਜ ਆਪਾਂ ਦਿਖਾਵਾਂਗੇ ਟੋਟਲ। ਤੇ ਕਿੰਨੇ ਕੁ ਪਸ਼ੂ ਅੱਜ ਸੂਏ ਨੇ, ਕਿੰਨੀਆਂ ਕੁ ਵਹਿੜਾਂ ਸੂਈਆਂ ਤੇ ਕਿੰਨੀਆਂ ਕੁ ਅੱਗੇ ਬਿਲਕੁਲ ਗੱਭਣਾਂ ਤਿਆਰੀ 'ਚ ਆ?
ਇਹਨਾਂ ਦੇ ਵਿੱਚ ਵੀਰ ਜੀ ਤਕਰੀਬਨ ਗੱਭਣਾਂ ਹੀ ਆ ਵਹਿੜਾਂ ਸਾਰੀਆਂ।
ਸਾਰੀਆਂ?
ਸਾਰੀਆਂ ਗੱਭਣਾਂ, ਇੱਕ ਵਹਿੜ ਸਿਰਫ ਸੂਈ ਆ ਜਿਹੜੀ ਵੱਡੀ ਆ।
ਠੀਕ ਹੈ ਜੀ।
ਬਾਕੀ ਸਾਰੀਆਂ ਗੱਭਣਾਂ, ਪੰਜ ਨਗ ਜਿਹੜੇ ਆ ਗੱਭਣੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜਿਹੜੀ ਇਹ ਆਪਾਂ ਵਹਿੜ ਪਹਿਲੇ ਨੰਬਰ ਤੇ ਦਿਖਾਉਣੀ, ਇਹ ਸੂਈ ਹੈ ਨਾ ਜੀ?
ਹਾਂਜੀ ਹਾਂਜੀ।
ਇਹ ਸੂਈ ਆ ਵਹਿੜ ਬਈ, ਵਧੀਆ ਲੱਗਦੀ ਆ। ਹਵਾਨੇ ਵਾਲੇ ਪੱਖ ਤੋਂ ਜੇਕਰ ਆਪਾਂ ਵੇਖੀਏ ਤੇ ਵੱਡਾ ਲੇਵਾ ਹਵਾਨਾ ਹੈ।
ਬਹੁਤ ਚੰਗੀ ਵੱਛੀ ਹੈ ਜੀ।
ਆਹ ਦੇਖੋ ਦੋਸਤੋ, ਠੀਕ ਆ।
ਬਹੁਤ ਸੀਲ ਲੱਗ ਗਿਆ ਜੀ।
ਆ ਇੱਕ ਵਾਰੀ ਪੂਰਾ ਸਟਰਕਚਰ ਤੁਸੀਂ ਵੇਖ ਲਓ ਵਹਿੜ ਦਾ, ਉਸ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਇਨਫੋਰਮੇਸ਼ਨ ਜਿਹੜੀ ਆ ਰਿਗਾਰਡਿੰਗ ਇਸ ਵਹਿੜ ਦੇ ਉਹ ਲੈ ਲਾਂਗੇ ਵੀਰ ਤੋਂ। ਆਹ ਜਿਹੜਾ ਤੁਸੀਂ ਉਲਟ ਬਹਿਣੀ ਵਾਲੇ ਪਾਸੇ ਤੋਂ ਦੇਖ ਲਓ, ਠੀਕ ਹੈ ਜੀ। ਥਣ ਥੁਣ ਬਹੁਤ ਵਧੀਆ, ਚੰਗਾ ਮੋਟਾ ਥਣ ਆ।
ਬਹੁਤ ਠੰਡੀ ਹੈ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡੀ।
ਕਰੋ ਚੈੱਕ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਆਹ ਥਣ, ਆਹ ਲੇਵਾ, ਚੰਗਾ ਖੁੱਲਾ ਲੇਵਾ ਹੈਗਾ। ਤੇ ਵੀਰ ਸੰਦੀਪ, ਸੂਆ ਕਿੰਨਵਾਂ ਸੂਈ ਇਹ ਵੈੜ?
ਸੂਆ ਦੂਜਾ ਸੂਈ ਹੈ ਜੀ।
ਦੂਜਣ ਹੈ।
ਹਾਂਜੀ।
ਦਿਨ ਕਿੰਨੇ ਕੁ ਹੋ ਗਏ?
ਦਿਨ ਨੂੰ 5-6 ਹੋ ਗਈ ਸੂਈ ਨੂੰ।
5-6।
ਹਾਂਜੀ।
ਬੱਚਾ ਨੀਚੇ ਕੀ ਹੈ ਜੀ?
ਵੱਛਾ ਜੀ ਮਗਰੇ ਦੇ।
ਵੱਛਾ।
ਹਾਂਜੀ।
ਮੇਲ ਕਾਫ ਆ।
ਜੀ।
ਤੇ 5-6 ਦਿਨ ਹੋ ਗਿਆ ਤੇ ਵੀਰ ਹੁਣ ਦੁੱਧ ਤੇ ਚੱਲਣ ਡਈ ਆ। ਕਿੰਨਾ ਕੁ ਦੁੱਧ ਹੁਣ ਆਪਾਂ ਜਿਹੜਾ?
20-22 ਕਿਲੋ ਜਿਹੜਾ ਬੌਲਾ ਹੋਊਗਾ ਜੀ ਪੱਕਾ, ਐਵੇਂ ਕਹਿਣ ਨੂੰ 32 ਕਿਲੋ ਕਹਿ ਦਈਏ, 33 ਕਹਿ ਦਈਏ, 32 ਕਿਲੋ ਦੁੱਧ ਕੱਢੂਗੀ ਜੀ।
ਅੱਛਾ,
ਉਹਦੇ ਥੱਲੇ ਤਿਆਰ ਹੋਊਗਾ ਜੀ।
ਇਸ ਟਾਈਮ ਜਿਹੜਾ 20-22 ਕਿਲੋ ਬੌਲਾ ਜੀ।
ਹਾਂਜੀ, ਤਿਆਰ ਹੋਊਗਾ ਜੀ। ਬਾਕੀ ਸੀਲ ਸਲਾਗ ਬਹੁਤ ਜ਼ਿਆਦਾ ਠੰਡੀ ਆ, ਬਹੁਤ ਜ਼ਿਆਦਾ ਖਰੀ ਬੱਚੀ।
ਆਹ ਦੇਖੋ ਜੀ, ਠੀਕ ਆ। ਮਿਲਕ ਵੇਨ ਜਿਹੜੀਆਂ ਦੋਸਤੋ ਕਾਫੀ ਮੋਟੀਆਂ ਉੱਭਰੀਆਂ ਨੇ, ਕਿਉਂਕਿ ਲੇਵਾ ਹਵਾਨਾ ਵੱਡਾ ਹੈ ਤੇ ਜਿਹੜੀ ਚਵਾਈ ਹੈ ਨਾਰਮਲੀ ਦੋ ਪਾਸੇ ਬਹਿ ਕੇ ਵੀ ਤੁਸੀਂ ਕਰ ਸਕਦੇ ਹੋ, ਮਸ਼ੀਨੀ ਚਵਾਈ ਵੀ ਕਰ ਸਕਦੇ ਹੋ। ਉਹ ਤੁਹਾਡੀ ਆਪਣੀ ਇੱਛਾ ਹੈਗੀ ਹੈ, ਤੁਹਾਡੇ ਉੱਪਰ ਆਪਣੇ ਉੱਪਰ ਡਿਪੈਂਡ ਆ, ਠੀਕ ਹੈ ਜੀ। ਤੇ ਨਾਰਮਲੀ ਇਹਨਾਂ ਦੁੱਧ ਵਾਲੀ ਜਿਹੜੀ ਹੈ ਦੋਸਤੋ ਆਪਾਂ ਦੋ ਬੰਨੇ ਬਹਿ ਕੇ ਵੀ ਚਵਾਈ ਕਰ ਸਕਦੇ ਹਾਂ। ਹਾਂਜੀ, ਤੋਰੀਏ ਵੀਰ। ਭਾਰੇ ਸਰੀਰ ਵਜਨ ਵਾਲੀ ਹੈ ਦੋਸਤੋ, ਹੈਵੀ ਬੋਡੀ weight ਆ ਪੂਰਾ ਤੇ ਵਜਨ ਵਟਾ ਬਹੁਤ ਆ ਬੈਠ ਦਾ ਤੇ ਕੱਦ ਕਾਠੀ ਪੂਰਾ ਉੱਚਾ, ਹਰ ਪਾਸਿਓਂ ਪੂਰੀ ਖਰੀ ਆ। ਆਹ ਵੇਖੋ, ਮਾੜੀ ਤਸੱਲੀ ਦੇ ਨਾਲ ਦੇਖ ਲਓ ਜੀ। ਹਾਂਜੀ ਵੀਰ ਜੀ, ਤੋਰਦੀ ਮਾੜਾ ਜੀ। ਠੀਕ ਆ ਜੀ। ਵੱਡੇ ਹਵਾਨੇ ਦੇ ਵਿੱਚ ਆ ਦੋਸਤੋ ਤੇ ਹਜੇ ਘੱਟੋ ਘੱਟ ਵੀ ਪੰਜਵੇਂ ਛੇਵੇਂ ਦਿਨ ਦੇ ਵਿੱਚ 20, 22, 22 ਲੀਟਰ ਤੁਸੀਂ ਨਾਰਮਲੀ ਹਜੇ ਬੌਲਾ ਵੀਰਾਂ ਦਾ ਵੀ ਬੌਲਾ ਤੁਸੀਂ ਮੰਨ ਸਕਦੇ ਹੋ। ਤੇ ਚਵਾਈ ਜਿਹੜੀ ਆ ਦੋਸਤੋ ਨਾਰਮਲੀ ਜਿਹੜੇ ਵੀਰ ਪਾਰਖੂ ਆ ਤਕਰੀਬਨ ਉਹ ਆਪਦੀ ਅੰਡਰਸਟੈਂਡਿੰਗ ਤੁਸੀਂ ਕਰ ਸਕਦੇ ਹੋ ਵੀ ਕਿੰਨੀ ਕੁ ਚਵਾਈ ਇਸ ਵੈੜ ਨੂੰ ਕਰਾਉਣੀ ਚਾਹੀਦੀ ਹੈ। ਤੇ ਥਣ ਥੁਣ ਲੇਵਾ ਲੂਵਾ ਬਿਲਕੁਲ ਸਫਾਈ ਪੂਰੀ ਆ ਵੇਖੋ। ਸੰਦੀਪ ਵੀਰੇ, ਕੀ ਡਿਮਾਂਡ ਫਿਰ ਇਸ ਵੈੜ ਦੀ?
ਵੀਰ ਜੀ, ਮੁੱਲ ਭਾਵੇਂ 1.20 ਕਰਾ ਲਓ, ਕਿੰਨਾ ਮਰਜ਼ੀ ਕਰਾ ਲਓ, 95,000 ਦੀ ਵੱਛੀ ਹਾਂ ਨਾ ਦਵਾਂਗੇ।
95 ਦੀ।
ਹਾਂਜੀ।
ਤੇ ਦੁੱਧ ਜੇਕਰ ਆਪਾਂ ਦੇਖੀਏ ਵੀਰ, ਇੱਕ ਐਸਟੀਮੇਟ ਹੀ ਆਪਾਂ ਲਾ ਸਕਦੇ ਹਾਂ, ਪਰ ਹੁਣ ਮੌਕੇ ਨੂੰ ਦੇਖਦੇ ਹੋਏ, ਪੰਜਵੇਂ ਛੇਵੇਂ ਦਿਨ ਨੂੰ ਦੇਖਦੇ ਹੋਏ ਵੀ ਕਿੰਨਾ ਕੁ ਜਿਹੜਾ ਪੀਕ ਲੈਵਲ ਤੈਨੂੰ ਦੁੱਧ ਕਰਨਾ ਚਾਹੀਦਾ ਵੈੜ ਨੂੰ?
20-22 ਕਿਲੋ ਤੇ ਹੁਣ ਤਿਆਰ ਹੈ ਤੇ ਬਾਕੀ ਉਤਨਾ 30-32 ਕਿਲੋ ਦੀ ਗਾਰੰਟੀ, 27-28 ਕਿਲੋ ਦੁੱਧ ਨਾਪ ਦਊਗੀ ਆਰਾਮ ਨਾਲ ਹੀ।
27-28 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ ਏਡੇ ਵੱਡੇ ਹਵਾਨੇ ਦੇ ਵਿੱਚੋਂ ਤੁਸੀਂ ਨਾਰਮਲੀ ਜੱਜਮੈਂਟ ਕਰ ਸਕਦੇ ਹੋ ਆਪ ਹੀ। 27-28 ਲੀਟਰ ਵੀਰ ਨੇ ਕਿਹਾ ਤੇ ਹੋ ਸਕਦਾ ਵੀ 27-28 ਤੋਂ ਬਾਹਰ ਵੀ ਹੋਵੇ, ਤੁਹਾਡੀ ਸੇਵਾ ਜਿਹੜੀ ਆ। ਠੀਕ ਹੈ।
ਸੇਵਾ ਚੰਗੀ ਕਰਨ ਭਾਵੇਂ 30-32 ਕਿਲੋ ਵੀ ਕਰਦੇ ਸੰਧੂ ਸਾਹਿਬ।
ਹਾਂ, ਤੇ ਕਿਸੇ ਪਾਸੇ ਵੱਲੋਂ ਖੁੰਝੀ ਨਹੀਂ ਵੈੜ ਵੀ।
ਸੀਲ ਸਲੱਗ ਬਹੁਤ ਜ਼ਿਆਦੀ ਹੈ।
ਆਹ ਦੇਖੋ ਜੀ, ਠੀਕ ਆ। ਹਾਈਟ ਕੱਦ ਜਿਹੜਾ ਪੂਰਾ ਹੈਗਾ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਆਉਣਾ, ਨਾਲ ਇੱਕ ਸਾਹੀਵਾਲ ਵੈੜ ਖੜੀ ਆ, ਉਹਦੇ ਬਿਲਕੁਲ ਬਰਾਬਰ ਦਾ ਕੱਦ ਕਾਠ ਆ, ਵੱਡੀ ਵੈੜ ਆ, ਜਿੱਡੀ ਨਾਰਮਲ ਆਪਾਂ ਕਹਿ ਸਕਦੇ ਹਾਂ ਵੀ HF ਦੀ ਵੈੜ ਆਪਾਂ ਦੇਖਦੇ ਹਾਂ ਵੱਡੇ ਕੱਦ ਕਾਠ ਦੇ ਵਿੱਚ ਆ। ਤੇ 95 ਦੱਸਤਾ ਵੀਰ ਮੁੱਲ?
95,000 ਦੀ ਹਾਂਜੀ ਦੇ ਦਾਂਗੇ।
95,000, ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਆ ਸਾਹੀਵਾਲ ਅੰਗ ਚ ਹੈ ਨਾ ਜੀ?
ਹਾਂਜੀ ਵੀਰ।
ਸਾਹੀਵਾਲ ਅੰਗ ਦੇ ਵਿੱਚ ਆ, ਇਹ ਵੀ ਦਿਨ ਲੈਂਦੀ ਹਜੇ।
ਹਫਤਾ
ਹਫਤਾ ਲੈ ਜਾਓ ਪੂਰਾ ਇੱਕ। ਆਹ ਦੇਖੋ ਜੀ, ਕਰੋ ਚੈੱਕ। ਇੱਕ ਹਫਤਾ ਲੈ ਜਾਓ। ਸੂਆ ਦੂਜਾ ਸੂਣ ਜਾ ਰਹੀ ਹੈ?
ਦੂਜਾ ਜੀ, ਦੂਜਾ।
ਦੂਜਾ ਸੂਆ, ਇੱਕ ਹਫਤਾ ਲੈ ਜਾਊਗੀ। ਬਾਕੀ ਸਫਾਈ ਸਫੂਈ ਵਹਿੜ ਦੀ ਬਹੁਤ ਵਧੀਆ ਵੇਖੋ ਜੀ। ਠੀਕ ਆ ਜੀ, ਰੰਗ ਜਿਹੜਾ ਬਰਾਊਨ ਰੰਗ ਆ, ਠੀਕ ਹੈ ਜੀ। ਤੇ ਲੇਵਾ ਹਵਾਨਾ ਤੁਸੀਂ ਵੇਖੋ, ਨਾਰਮਲੀ ਮੋਟਾ ਗੋਲ ਥਣ ਜਿਹੜਾ ਹੁੰਦਾ ਹੈ ਸਾਹੀਵਾਲ ਵਹਿੜ ਦੇ। ਆਹ ਵੇਖੋ ਜੀ, ਬਿਲਕੁਲ ਤਸੱਲੀ ਦੇ ਨਾਲ। ਠੀਕ ਆ ਸੰਦੀਪ ਵੀਰ, ਤੋਰ ਦਈਏ ਵੀ। ਠੀਕ ਆ ਜੀ, ਬਾਕੀ ਬਰੀਕੀ ਬਰੂਕੀ ਪੂਰੀ ਆ ਤੇ ਸਫਾਈ ਪੂਰੀ ਆ। ਵੈੜ ਜਿੰਨੀ ਉੱਪਰੋਂ ਸਾਫ਼ ਆ, ਹਾਂ, ਕੱਦ ਕਾਠੀ ਜਿਹੜਾ ਉੱਚਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ। ਜਿਹੜੀ ਨਾਰਮਲੀ ਇੱਕ ਪਹਿਲਾਂ ਆਪਾਂ ਤੁਹਾਨੂੰ ਵੈੜ ਦਿਖਾਈ ਆ, ਠੀਕ ਹੈ ਜੀ, 28-30 ਲੀਟਰ ਵਾਲੀ ਜਿਹੜੀ, ਉਹਦੇ ਬਰਾਬਰ ਦਾ ਕੱਦ ਕਾਠ ਇਸ ਵੈੜ ਦਾ ਹੈਗਾ। ਸੂਆ ਦੂਜਾ, ਠੀਕ ਆ। ਆ ਲਓ ਜੀ, ਠੀਕ ਆ। ਤੇ ਬਾਕੀ ਨਾਰਮਲੀ ਦੋਸਤੋ ਇੱਕ ਗੱਲ ਜ਼ਰੂਰ ਮੈਂ ਐਡ ਕਰ ਦਿੰਦਾ, ਜਿੰਨਾ ਕੁ ਪਸ਼ੂ ਮੈਂ ਤੁਹਾਨੂੰ ਦਿਖਾਊਂਗਾ ਉਹਦੀ ਹਾਈਟ ਦੀ ਜਾਂ ਕੱਦ ਦੀ ਗੱਲ ਹੋਊਗੀ ਵੀ ਇੱਥੇ ਆ ਕੇ ਤੁਸੀਂ ਦੂਰੋਂ ਨੇੜਿਓਂ ਆ ਜਾਓ, ਇੱਥੇ ਛੋਟਾ ਕੱਦ ਤੁਹਾਨੂੰ ਮਿਲੇ ਉਹ ਨਹੀਂ ਹੋ ਸਕਦਾ। ਵੀ ਮੈਂ ਤੁਹਾਨੂੰ ਦੂਰੀ ਤੋਂ ਵੀ ਇੰਨਾ ਕੁ ਦਿਖਾ ਦੂੰਗਾ ਤੇ ਜ਼ਰੂਰ ਦੱਸ ਦੇਊਂਗਾ ਵੀ ਕੱਦ ਕਾਠ ਵੱਡੇ ਹੈਗੇ ਵਹਿੜਾਂ ਦੇ। ਅੱਗੇ ਆਪਾਂ ਜਰਸੀ ਵਹਿੜਾਂ ਵੀ ਤੁਹਾਨੂੰ ਦਿਖਾਉਣੀਆਂ ਨੇ, ਜਰਸੀ ਵਹਿੜਾਂ ਦੇ ਨਾਰਮਲ ਜਿੰਨੇ ਕੁ ਕੱਦ ਕਾਠ ਹੁੰਦੇ ਆ ਉਹ ਵੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਮੀਡੀਅਮ ਹਾਈਟ ਹੁੰਦੀ ਜਰਸੀ ਵਹਿੜਾਂ ਦੀ। ਤੇ ਸੰਦੀਪ ਵੀਰੇ, ਸਾਹੀਵਾਲ ਦਾ ਕਿੰਨਾ ਕੁ ਮੁੱਲ ਹੈ?
ਵੀਰ ਜੀ ਮੁੱਲ ਭਾਵੇਂ 85 ਕਰਾ ਲਓ, 90 ਕਰਾ ਲਓ, 75,000 ਦੀ ਵੱਛੀ ਦੇ ਦਾਂਗੇ। ਹਾਂ ਨਾ ਜੀ।
75 ਦੀ ਜੀ।
ਹਾਂਜੀ, ਜਿੱਦਣ ਸੂਪੀ ਦੁੱਧ 24-25 ਕਿਲੋ ਬਣਾ ਕੇ ਦੇਵਾਂਗੇ ਜੀ। ਹਾਂਜੀ, ਬਹੁਤ ਜ਼ਿਆਦਾ ਖਰੀ ਵੱਛੀ ਆ, ਥਣ ਥੁਣ ਬੜਾ ਚੰਗਾ ਲੱਗਾ ਸੰਧੂ ਸਾਹਿਬ। ਪਹਿਲੇ ਸੂਏ ਵੀ 22 ਕਿਲੋ ਦੁੱਧ ਕੱਢਿਆ ਜੀ।
ਬਿਲਕੁਲ ਬਿਲਕੁਲ ਜੀ, ਆਹ ਫੇਸ ਕੁਆਲਿਟੀ ਵੇਖੋ ਜੀ, ਠੀਕ ਹੈ ਜੀ। 75,000 ਦੇ ਵਿੱਚ ਹੋ ਜਾਊਗਾ ਥੋੜਾ ਪਤਾ ਜੀ?
ਮਾਨਤਾਨ ਕਰ ਦਾਂਗੇ ਜੀ, ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਉਹਦਾ ਮਾਨਤਾਨ ਕਰਾਂਗੇ ਸੰਧੂ ਸਾਹਿਬ।
ਠੀਕ ਆ ਜੀ, ਆਹ ਦੇਖੋ ਜੀ, ਠੀਕ ਆ, ਆਹ ਥਣ ਤੇ ਬਿਲਕੁਲ ਜਿਹੜੀ ਸਫਾਈ ਦੋਸਤੋ ਵੀ ਆਪਾਂ ਜੇਕਰ ਜ਼ਿਕਰ ਕਰਤਾ ਨਾ ਤੁਹਾਨੂੰ ਵੀ ਵੇਖ ਕੇ ਵੀ ਆਹ ਕੰਡੀਸ਼ਨ, ਆਹ ਲੇਵਾ, ਇਹ ਹਵਾਨਾ, ਠੀਕ ਆ। ਥਣ ਤੁਹਾਨੂੰ ਬਿਲਕੁਲ ਮੋਟਾ ਨੋਕ ਵਾਲਾ ਥਣ ਤੇ ਦਿਨ ਹਜੇ ਵੀ ਲੈ ਜੂਗੀ, ਹਫਤਾ ਪੂਰਾ ਲੈ ਜੂਗੀ, ਠੀਕ ਆ।
ਹਫਤਾ ਲਾਈ ਸੰਧੂ ਸਾਹਿਬ ਜੀ,
ਵੈੜ ਖਰੀ ਹੈ ਦੋਸਤੋ, ਜ਼ਰੂਰ ਤੁਸੀਂ ਵਿਚਾਰ ਕਰਕੇ ਫੋਨ ਲਗਾ ਸਕਦੇ ਹੋ ਵੀਰ ਦੇ ਨੰਬਰਾਂ ਤੇ। ਇਸ ਤੋਂ ਬਾਅਦ ਇੱਕ ਅਗਲੀ ਵੈੜ ਆ ਗਈ ਆ, ਠੀਕ ਹੈ ਜੀ, ਤੇ ਇਹ ਵੀ ਤੁਸੀਂ ਵੇਖ ਸਕਦੇ ਹੋ, ਠੀਕ ਆ। ਜਰਸੀ ਅੰਗ ਦੇ ਵਿੱਚ ਇਹ ਵੈੜ ਆ। ਤੇ ਸੂਆ ਕਿੰਨਵਾਂ ਵੀਰ?
ਦੂਜਾ ਜੀ।
ਦੂਜਾ ਸੂਆ ਸੂਣਾ ਹਜੇ, ਦਿਨ ਲੈ ਜੂਗਾ ਜੇ ਵੀ?
ਅਜੇ ਹਫਤਾ ਲਾਏਗਾ ਜੀ।
ਇੱਕ ਹਫਤਾ ਲੈ ਜੂ ਹੈ। ਆਹ ਲੈ, ਆਹ ਦੇਖੋ, ਠੀਕ ਆ। ਵੈੜ ਬਣਦੀ ਬੁਣਦੀ ਪਈ ਅਜੇ ਬਣੂਗੀ, ਠੀਕ ਆ। ਢਿੱਲਾਂ ਢੁੱਲਾਂ ਨਾਰਮਲੀ ਤੁਸੀਂ ਦੇਖ ਸਕਦੇ ਹੋ ਹੈਗੀਆਂ ਨੇ। ਤੇ ਸੂਆ ਦੂਜਾ ਇਹ ਵੈੜ ਅੱਗੇ ਸੂਣ ਜਾ ਰਹੀ ਹੈ। ਤੇ ਹਾਈਟ ਜਿਹੜੀ ਮੀਡੀਅਮ ਆ, ਜਰਸੀ ਅੰਗ ਦੇ ਵਿੱਚ ਹਾਈਟ ਨਾਰਮਲੀ ਜਿਹੜੀ ਆ ਦੋਸਤੋ ਮੀਡੀਅਮ ਹੀ ਆ ਜਾਂਦੀ ਆ। ਆਹ ਅਡਰ ਦੀ ਕੁਆਲਿਟੀ ਵੇਖ ਲਓ, ਠੀਕ ਹੈ। ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਾਲਾ ਥਣ ਆ।
ਆ ਫੇਸ ਮਾੜਾ ਵੀਰ ਜੀ ਕਰ ਦਿਓ, ਦਿਖਾ ਦਈਏ। ਠੀਕ ਹੈ ਜੀ, ਆਹ ਫੇਸ ਕੁਆਲਿਟੀ ਵੇਖ ਲਓ। ਦਿਨ ਪੂਰਾ ਤੁਸੀਂ ਹਜੇ ਦੋਸਤੋ ਇੱਕ ਹਫਤਾ ਮੰਨ ਕੇ ਲੈ ਕੇ ਜਾ ਸਕਦੇ ਹੋ, ਇੱਕ ਹਫਤਾ ਲੈ ਜੂ ਸਮਾਂ।
ਠੰਡੀ ਠੰਡੀ ਬੜੀ ਹੈ ਸੰਧੂ ਸਾਹਿਬ।
ਲਓ ਵੀ, ਠੀਕ ਹੈ। ਠੀਕ ਆ, ਤੇ ਸੰਦੀਪ ਵੀਰ ਕੀ ਇਹਦਾ ਲੈ ਦੇ ਫਿਰ?
ਵੀਰ ਜੀ ਮੁੱਲ ਭਾਵੇਂ 60 ਕਰੀਏ 62 ਕਰੀਏ, ਹਾਂ ਨਾ 52,000 ਦੀ ਵੱਛੀ ਦੇ ਦਾਂਗੇ।
52 ਦੀ।
ਹਾਂਜੀ।
ਠੀਕ ਹੈ ਜੀ।
ਦੁੱਧ 17-18 ਕਿਲੋ ਨਾਪੂਗੀ ਜੀ।
ਠੀਕ ਹੈ ਜੀ।
ਅਜੇ 10 ਦਿਨ ਲੈਂਦੀ ਅਜੇ, ਚੀਪਾ ਚੀਪਾ ਹੀ ਆਉਂਦੇ ਆ ਜੀ ਮਗਰ।
ਠੀਕ ਹੈ ਜੀ। 52,000 ਦੀ ਵੀਰੋ ਜਿਹੜੀ ਵੀਰ ਨੇ ਕਿਹਾ ਵੀ 52,000 ਦੀ ਜਿਹੜੀ ਹਾਂ ਨਾ ਹੋਵੇਗੀ। ਠੀਕ ਹੈ, ਵਿੱਚੋਂ ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚ ਹੋਊਗਾ, ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ ਗਾ।
ਕੋਈ ਗੱਲ ਨਹੀਂ, ਮਾਣ ਤਾਣ ਕਰਾਂਗੇ ਭੈਣ ਭਰਾ ਜਿਹੜਾ ਵੀ ਆਊਗਾ ਚੱਲੇ।
ਬਿਲਕੁਲ ਜੀ ਬਿਲਕੁਲ, ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ। ਬਾਕੀ ਉਲਟ ਬਹਿਣੀ ਵਾਲੇ ਪਾਸੇ ਵੀ ਮੈਂ ਤੁਹਾਨੂੰ ਜਿਹੜਾ ਦਿਖਾ ਦਿੰਦਾ, ਆਹ ਕਰੋ ਚੈੱਕ ਜੀ। ਤਿੱਪਣ ਤੁੱਪਣ ਵੀਰ ਬਿਲਕੁਲ ਓਕੇ ਆ।
ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ।
ਚਲੋ।
ਚੀਪ ਆਉਂਦੀ ਅਜੇ 10 ਦਿਨ ਲਏ ਨੇ ਵੱਛੀ ਨੇ।
ਠੀਕ ਆ। ਅਗਲੀ ਵੈੜ ਇਹ ਵੀ ਜਰਸੀ ਆ ਗਈ ਆਪਣੇ ਕੋਲ।
ਇਹ ਵੀ ਜਰਸੀ ਹੈ ਜੀ।
ਜਰਸੀ ਵੈੜ ਅਗਲੀ ਵੀ ਆ ਗਈ, ਠੀਕ ਆ। ਜਰਸੀ ਵੈੜਾਂ ਘੱਟੋ ਘੱਟ ਚਾਰ ਨੇ ਭਰਾਵੋ, ਜਿਹੜੀ ਵੀ ਪਸੰਦ ਆਊਗੀ ਤੁਸੀਂ ਉਹਦੇ ਬਾਰੇ ਗੱਲ ਕਰ ਸਕਦੇ ਹੋ।
ਹਜੇ ਦੋ ਸੇਲ ਹੋ ਗਈਆਂ ਸੰਧੂ ਸਾਹਿਬ ਵਿੱਚੋਂ।
ਆ ਦੋ ਚਲੀਆਂ ਗਈਆਂ, ਆਉਂਦੇ ਆਪੇ ਹੁਣੇ ਗਈਆਂ ਨੇ।
ਹਾਂਜੀ ਹਾਂਜੀ ਹਾਂਜੀ, ਹੁਣੇ ਗਈਆਂ ਜੀ ਦੋ।
ਤੇ ਸੰਦੀਪ ਵੀਰ ਇਹਦੀ ਕੀ ਹੁਣ ਡਿਟੇਲ ਹੈਗੀ ਆ ਇਸ ਵੈੜ ਦੀ?
ਇਹ ਵੀਰ ਜੀ 10 ਦਿਨ ਲੈ ਜੂਗੀ ਵੱਛੀ ਅਜੇ, ਤੇ ਬਹੁਤ ਜ਼ਿਆਦਾ ਖਰੀ ਵੱਛੀ ਹੈ।
ਅੱਛਾ ਜੀ,
ਬਾਕੀ ਦੁੱਧ ਇਹ ਵੀ 15-16 ਕਿਲੋ ਨਾਪ ਦੂਗੀ।
ਠੀਕ ਹੈ ਜੀ। 10 ਦਿਨ ਦਾ ਸਮਾਂ ਲੈ ਜੂ। ਸੂਆ ਦੂਜਾ ਹੀ ਸੂਣਾ ਇਹਨੇ ਵੀ?
ਹਾਂਜੀ, ਦੂਜਾ ਦੂਜਾ ਜੀ।
ਦੂਜਾ ਹੀ ਸੂਆ ਸੂਣਾ। ਤੇ
ਚੰਗੀ ਸਾਂਭ ਹੋਈ ਤਾਂ 20 ਕਿਲੋ ਵੀ ਕਰ ਸਕਦੀ ਸੰਧੂ ਸਾਹਿਬ।
ਤੇ 10 ਕੁ ਦਿਨ ਦਾ ਸਮਾਂ ਹਜੇ ਨਾਰਮਲੀ ਤੁਸੀਂ ਜਿਹੜਾ ਮੰਨ ਸਕਦੇ ਹੋ।
ਸੀਲ ਸਵਾਲ ਬੜੀ ਆ,
ਤੇ ਸੀਲ ਸਾਊ ਪੁਣਾ ਪੂਰਾ ਹੈਗਾ। ਆ ਕਰੋ ਚੈੱਕ ਜੀ।
ਬਹੁਤ ਠੰਡੀ ਹੈ ਜੀ ਇਹ।
ਲਓ ਜੀ, ਠੀਕ ਆ। ਜਰਸੀ ਇਹ ਦੋਸਤੋ ਜਰਸੀ ਬਰੀਡ ਦੇ ਵਿੱਚ ਆ। ਤੇ ਆਹ ਫੇਸ ਕੁਆਲਿਟੀ ਆ, ਛੋਟਾ ਜਿਹਾ ਕੰਨ, ਆਹ ਫੇਸ ਕੁਆਲਿਟੀ ਵੇਖ ਲਓ ਚੰਗੀ ਤਰ੍ਹਾਂ ਤਸੱਲੀ ਦੇ ਨਾਲ। ਤੇ ਆਹ ਥਣ ਇੱਕ ਵਾਰੀ ਫਿਰ ਤੁਹਾਨੂੰ ਆਪਾਂ ਨੇੜੇ ਤੋਂ ਜ਼ਰੂਰ ਦਿਖਾ ਦਿੰਦੇ ਹਾਂ। ਆਹ ਕਰੋ ਚੈੱਕ ਜੀ।
ਇਹਦਾ ਮੁੱਲ ਵੀਰ ਜੀ 60,000 ਕਰਦੇ, 55,000 ਦੀ ਵੱਛੀ ਦੇ ਦਾਂਗੇ। ਹਾਂ ਨਾ ਜੀ।
55 ਦੀ।
ਹਾਂਜੀ।
60,000 ਜਿਹੜੀ ਦੋਸਤੋ ਡਿਮਾਂਡ ਆ ਤੇ 55,000 ਦੀ ਹਾਂ ਨਾ ਹੈਗੀ ਆ। ਜ਼ਰੂਰ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਜਰਸੀ ਵਿਖਾ ਰਹੇ ਆ, ਇਹਦਾ ਵੇਰਵਾ ਪਾ ਕੇ ਤੁਸੀਂ ਜਿਹੜੀ ਇਹ ਗੱਲਬਾਤ ਕਰ ਲਿਓ, ਠੀਕ ਆ। ਤੇ ਠੀਕ ਆ ਦੋਸਤੋ, ਅਗਲੀ ਵਹਿੜ ਵੀ ਜਿਹੜੀ ਆ ਇਹ ਵੀ ਜਰਸੀ ਆ, ਬਿਲਕੁਲ ਰਲਦੀ ਮਿਲਦੀ ਆ ਉਸੇ ਵਹਿੜ ਦੇ ਨਾਲ। ਤੇ ਸਮਾਂ ਪੁੱਛ ਲੈਂਦੇ ਆ। ਬਾਕੀ ਸੂਆ ਮੈਨੂੰ ਲੱਗਦਾ ਬਾਈ ਇਹ ਵੀ ਦੂਜਾ ਹੀ ਹੈ।
ਦੂਜਾ ਸੂਆ ਹੈ ਸੰਧੂ ਸਾਹਿਬ।
ਦੂਜਾ ਹੀ ਆ, ਠੀਕ ਆ। ਸੂਬੇ ਇਹ ਦੂਜਾ ਹੀ ਆ ਸਾਰੀਆਂ।
ਆਪਾਂ ਵਹਿੜ ਹੀ ਲੈਂਦੇ ਹਾਂ ਜੀ, ਗਾਂ ਲੈਂਦੇ ਨਹੀਂ ਗੇ।
ਠੀਕ ਆ, ਇਹ ਵਹਿੜ ਹੀ ਆ ਜਾਂਦੀ ਆ, ਵਹਿੜ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ।
ਹਾਂਜੀ
ਦੂਜਾ ਸੂਆ ਜਿਹੜੀ ਦੋਸਤੋ ਸੂਣੀ ਆ। ਇਹ ਵੀਰ ਜੀ ਜਿਵੇਂ ਬਣੀ ਬੁਣੀ ਹੁਣ ਪੂਰੀ ਆਉਂਦੀ ਆ, ਦਿਨ ਥੋੜੇ ਘੱਟ ਹੀ ਲਊਗੀ ਹਫ਼ਤੇ ਦੇ ਅੰਦਰ ਅੰਦਰ ਹੀ।
ਹਾਂਜੀ ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਸੂਗੀ।
ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਆ ਸੂ ਪਊਗੀ, ਠੀਕ ਆ।
ਸੀਲ ਲੱਗ ਗਿਆ, ਬਾਕੀ ਵੱਛੀ ਜਿੰਨੀ ਹੈਗੀ ਠੰਡੀ ਹੈ ਜੀ ਸੰਧੂ ਸਾਹਿਬ।
ਆ ਕਰੋ ਚੈੱਕ। ਠੀਕ ਹੈ ਜੀ। ਅੱਜ ਦੋਸਤੋ ਨਾਰਮਲੀ ਜਰਸੀ ਵਹਿੜਾਂ ਤਕਰੀਬਨ 4 ਅਵੇਲੇਬਲ ਨੇ, ਠੀਕ ਆ। ਫੋਨ ਲਗਾ ਲਿਓ ਤਸੱਲੀ ਨਾਲ, ਜਿਹੜੀ ਪਸੰਦ ਆਉਂਦੀ ਹੈ ਗੱਲਬਾਤ ਕਰ ਲਿਓ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਦੇਖ ਲਿਓ, ਠੀਕ ਆ ਜੀ। ਤੇ ਆਹ ਥਣ ਵਗੈਰਾ ਚੈੱਕ ਕਰੋ। ਸੰਦੀਪ ਵੀਰੇ, ਕੀ ਲੈ ਤੇ ਫਿਰ ਇਸ ਬੈਡ ਦਾ?
ਸੰਧੂ ਸਾਹਿਬ, ਮੁੱਲ ਭਾਵੇਂ 70 ਕਰਾ ਲਓ, ਭਾਵੇਂ 65 ਕਰਾ ਲਓ, 62,000 ਦੀ ਵੱਛੀ ਹਾਂ ਨਾ ਦੇ ਦਾਂਗੇ। ਦੁੱਧ 20 ਕਿਲੋ ਕੱਢ ਦੂਗੀ ਵੈੜ।
ਠੀਕ ਆ, 62,000 ਦੇ।
ਹਾਂਜੀ, ਸੀਲ ਸਲਾ ਕੇ ਬਹੁਤ ਜ਼ਿਆਦੀ ਆ, ਠੰਡੀ ਬਹੁਤ ਜ਼ਿਆਦੀ ਆ।
ਹਜੇ ਬਣਦੀ ਬੁਣਦੀ ਪੂਰਾ ਪਈ ਹੈ, ਬਣ ਜੂਗੀ ਹਜੇ ਹੋਰ।
ਹਾਂਜੀ, ਅਜੇ ਪੂਰੇ ਬਣਦੇ ਹੀ ਹੈ ਜੀ। ਅਜੇ ਸ਼ਾਇਦ ਆਉਂਦੇ ਅਜੇ ਤਾਂ ਹਫਤਾ ਲੈ ਜਾਣਾ ਇਹਨੇ ਵੱਛੀ ਨੇ।
ਆਹ ਕਰੋ ਚੈੱਕ ਜੀ, ਠੀਕ ਆ। 62,000 ਦੀ ਜਿਹੜੀ ਦੋਸਤੋ ਇਹ ਵੈੜ ਦੇ ਵੀਰਾਂ ਦਾ ਵੀ ਦਿੱਤੀ ਜਾਊਗੀ, ਹਾਂ ਨਾ ਹੈਗੀ ਆ। ਮੁੱਲ ਵੈਸੇ 70 ਚਾਹੇ 65 ਹੈ ਨਾ, ਜਿੰਨਾ ਮਰਜ਼ੀ ਕਰਾ ਲਈਏ। ਤੇ 62,000 ਜਿਹੜਾ ਇਸਦਾ ਲੈ ਦੇ ਆ। ਇਸ ਤੋਂ ਬਾਅਦ ਅਗਲੀ ਵੈੜ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਡਾਰਕ ਬਰਾਊਨ ਕਲਰ ਦੇ ਵਿੱਚ ਆ ਬਿਲਕੁਲ, ਠੀਕ ਹੈ ਜੀ। ਗੁੜ ਵਰਗਾ ਰੰਗ ਆਪਾਂ ਕਵਾਂਗੇ ਇਹਨੂੰ। ਤੇ ਵੈੜ ਜਰਸੀ ਜਾਤ ਵਿੱਚ ਇਹ ਵੀ ਹੈਗੀ ਆ, ਜਰਸੀ ਅੰਗ ਦੇ ਵਿੱਚ ਆ। ਇਹ ਸੂਆ ਵੀਰ?
ਸੂਈ ਹੈ ਜੀ, ਇਹ ਦੂਜਾ ਸੂਆ ਸੂਈ ਹੈ ਜੀ।
ਦੂਜਣ ਸੂਈ ਆ।
ਹਾਂਜੀ।
ਬੱਚਾ ਨੀਚੇ ਕੀ ਆ ਗਿਆ ਜੀ?
ਇਹਦੇ ਵੱਛਾ ਜੀ ਮਗਰ।
ਬੱਚਾ। ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹਨੂੰ ਹੋ ਗਿਆ ਜੀ 5-6 ਦਿਨ ਸੂਈ ਨੂੰ।
5-6 ਦਿਨ ਹੋ ਗਏ, ਠੀਕ ਆ। ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹ ਵੈੜ ਸੂਈ ਆ ਦੋਸਤੋ, ਨੀਚੇ ਮੇਲ ਕਾਫ ਆ ਤੇ 5-6 ਦਿਨ ਦਾ ਸਮਾਂ ਹੋ ਗਿਆ। ਤਾਂ ਦੁੱਧ ਵੀਰ ਕਿੰਨਾ ਇਹਦੇ ਥੱਲੇ?
ਦੁੱਧ 10 ਕਿਲੋ ਹੋ ਗਿਆ ਜੀ ਹੁਣ ਸੰਧੂ ਸਾਹਿਬ।
10 ਕਿਲੋ।
ਆਹ ਦੇਖੋ ਜੀ, ਠੀਕ ਆ, ਪੂਰੀ ਚਾਲ ਢਾਲ ਦੇਖ ਸਕਦੇ ਹੋ। ਹਵਾਨੇ ਦੀ ਅੱਡਰ ਦੀ ਕੁਆਲਿਟੀ ਦੇਖ ਲਓ ਵੀ ਹਰ ਪਾਸਿਓਂ ਪੂਰੀ ਆ ਤੇ ਸੋਹਣਾ ਲੇਵਾ ਹੈਗਾ, ਠੀਕ ਆ ਜੀ, ਲੇਪਟੀ ਸੋਹਣੀ ਆ। ਬਾਕੀ ਤਸੱਲੀ ਤੁਸੀਂ ਕਰਨੀ ਆ, ਦੁੱਧ ਦੀ ਚਵਾਈ ਕਰ ਲਿਓ। ਜਿਸ ਘਰ ਤੋਂ ਵੀ ਆਪਾਂ ਵੀਡੀਓ ਪਾਉਣੇ ਆ, ਜੋ ਵੀਰ ਅੱਗੋਂ ਦੁੱਧ ਦੀ ਗੱਲਬਾਤ ਕਰਦੇ ਆ, ਤੁਸੀਂ ਉਹਨੂੰ ਵੈਰੀਫਾਈ ਕਰਨ ਲਈ ਆਪ ਦੋ ਟਾਈਮ ਦੀ ਬੇਸ਼ੱਕ ਚਵਾਈ ਕਰ ਲਿਓ, ਠੀਕ ਆ। ਤੇ ਫੇਸ ਕੁਆਲਿਟੀ ਚੰਗੀ ਆ। ਬੱਚਾ ਇਹਦਾ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਪਹਿਲੀ ਵੈੜ ਸੀ, ਉਹਦਾ ਬੱਚਾ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਸੰਦੀਪ ਵੀਰ, ਇਹਦਾ ਲੈ ਦੇ ਕੀ ਫਿਰ ਇਸ ਵੈੜ ਦਾ?
ਵੀਰ ਜੀ, ਮੁੱਲ ਭਾਵੇਂ 50 ਕਰੀਏ, ਭਾਵੇਂ 52 ਕਰੀਏ, ਹਾਂ ਨਾ 42,000 ਦੀ ਵੱਛੀ ਦੇ ਦਾਂਗੇ ਜੀ।
42 ਦੀ।
ਹਾਂਜੀ, ਬਾਕੀ ਮਾਣ ਤਾਣ ਕਰਾਂਗੇ ਜਿਹੜਾ ਵੀ ਭੈਣ ਭਰਾ ਆਊਗਾ ਜੀ।
ਠੀਕ ਹੈ ਜੀ। ਇਹ 42,000 ਦੀ ਜਿਹੜੀ ਆ ਦੋਸਤੋ ਵੈੜ ਹੋਵੇਗੀ, ਠੀਕ ਆ, 42,000 ਦੀ।
ਹਾਂਜੀ, ਦੇ ਦਾਂਗੇ ਜੀ।
ਮਾਣ ਤਾਨ ਹਰ ਇੱਕ ਦੇ ਵਿੱਚੋਂ ਹੋ ਜਾਊਗਾ, ਜਿੰਨਾ ਵੀ ਕਰਾਉਣਾ ਚਾਹੋ, ਖੁੱਲ੍ਹਾ ਹੋ ਜਾਊਗਾ, ਤੰਗ ਹੋ ਜਾਊਗਾ, ਗੁੰਜਾਇਸ਼ ਜਿੰਨੀ ਵੀ ਹੋਈ ਜ਼ਰੂਰ ਵੀਰ ਕੱਢ ਦੂਗਾ, ਕੋਈ ਇਹ ਗੱਲ ਨਹੀਂ।
ਵੱਛੀ ਤਾਂ ਸੰਧੂ ਸਾਹਿਬ 50,000 ਦੀ ਹੈ, ਪਰ ਆਪਾਂ ਬਿਲਕੁਲ ਜਾਇਜ਼ ਦੇਵਾਂਗੇ, 42,000 ਦੀ ਵੱਛੀ ਦੇਵਾਂਗੇ, ਹਾਂ ਨਾ।
ਠੀਕ ਹੈ ਜੀ, ਠੀਕ ਹੈ ਭਰਾ। ਆਹ ਦੇਖੋ ਜੀ, ਆਹ ਬੈਕ ਸਾਈਡ ਤੋਂ ਥਣ ਥੁਣ ਦੇਖ ਲਓ ਐਨ ਤਸੱਲੀ ਦੇ ਨਾਲ। ਬੱਚੇ ਵੀਰ ਇਹਦੇ ਕਿੱਥੇ ਆ?
ਅੰਦਰ ਹੀ ਆਈ ਜਾਵੇ।
ਆਹ ਦਿਖਾ ਦਈਏ ਜੀ। ਆਹ ਦੇਖੋ ਜੀ, ਇਹ ਜਰਸੀ ਆਪਾਂ ਜਿਹੜੀ ਲਾਸਟ ਤੇ ਦਿਖਾਈ ਹੈ ਨਾ ਜੀ, ਨਾ ਇਹ ਉਹਦਾ ਬੱਚਾ, ਠੀਕ ਹੈ ਜੀ, ਇਹ ਉਹਦਾ ਬੱਚਾ ਹੈਗਾ ਮੇਲ ਕਾਫ।
ਹਾਂਜੀ, ਉਹਦਾ ਵੱਛਾ ਜੀ ਇਹ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ 22 ਲੀਟਰ, 20-22 ਲੀਟਰ ਚਾਹੇ ਬੌਲੇ ਚਾਹੇ ਦੁੱਧ ਤੇ ਤੁਸੀਂ ਹੁਣ ਪੰਜਵੇਂ ਛੇਵੇਂ ਦਿਨ ਦਾ ਮੰਨ ਸਕਦੇ ਹੋ। ਉਹਦੇ ਮਗਰ ਜਿਹੜਾ ਦੋਸਤੋ ਮੇਲ ਕਾਫ ਇਹ ਹੈਗਾ, ਠੀਕ ਹੈ ਜੀ, ਡੱਬੇ ਰੰਗ ਦੇ ਵਿੱਚ ਇਹ ਜਿਹੜਾ ਮੇਲ ਕਾਫ ਆ, ਆਹ ਦੇਖੋ, ਠੀਕ ਆ। ਆਹ ਜਰਸੀ ਵਾਲਾ ਹੈਗਾ। ਦੋ ਹੀ ਵਹਿੜਾਂ ਸੂਈਆਂ ਸੀ ਅੱਜ, ਛੇਆਂ ਵਹਿੜਾਂ ਦੇ ਵਿੱਚੋਂ ਦੋ ਵਹਿੜਾਂ ਸੂਈਆਂ ਨੇ ਤੇ ਦੋ ਮਗਰ ਇਹ ਜਿਹੜੇ ਬੱਚੇ ਹੈਗੇ ਆ, ਠੀਕ ਆ। ਤੇ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਸੋ ਬਾਕੀ ਦੋਸਤੋ ਜਿਹੜੇ ਸੰਪਰਕ ਨੰਬਰ ਨੇ ਵੀਰ ਸੰਦੀਪ ਦੇ, ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਆ, ਠੀਕ ਆ। ਤੇ ਵਹਿੜਾਂ ਸਾਰੀਆਂ ਚੰਗੀਆਂ ਨੇ, ਪਰ ਤੁਸੀਂ ਜਿਹੜੀਆਂ ਤਸੱਲੀਆਂ ਦੇ ਨਾਲ ਜ਼ਰੂਰ ਇੱਥੇ ਆ ਕੇ ਚਵਾਈਆਂ ਕਰ ਲਿਓ, ਵੇਖ ਲਿਓ, ਅੱਖੀਂ ਵੇਖ ਲਿਓ ਚੀਜ਼ ਜੋ ਦਿਖਾਈ ਗਈ ਆ। ਦੋਸਤੋ, ਹੋ ਸਕਦਾ ਮੇਰੇ ਦਿਖਾਉਣ ਦੇ ਵਿੱਚ ਕੋਈ ਥੋੜ੍ਹਾ ਬਹੁਤਾ ਫਰਕ ਰਹਿ ਜੇ, ਪਰ ਉਹਨੂੰ ਵੈਰੀਫਾਈ ਕਰਨਾ ਜਿਹੜਾ ਤੁਹਾਡਾ ਫਰਜ਼ ਬਣਦਾ, ਤੁਹਾਡਾ ਹੱਕ ਆ, ਉਹਨੂੰ ਘਰੇ ਪਹੁੰਚ ਕੇ ਜਿਹੜੀ ਹੈ ਦੋਸਤੋ ਜ਼ਰੂਰ ਉਹਨੂੰ ਠੀਕ ਸਿੱਧ ਕਰ ਲਿਓ। ਸੰਦੀਪ ਵੀਰੇ, ਨੰਬਰ ਆਪਣੇ ਜ਼ਰੂਰ ਦੇ ਦਈਏ।
84370 ਜੀ।
ਹਾਂਜੀ।
38939।
ਠੀਕ ਹੈ ਵੀਰ। ਸੋ ਦੋਸਤੋ, ਇਹ ਸਨ ਵੀਰ ਸੰਦੀਪ ਤੇ ਪਿੰਡ ਜਿਹੜਾ ਦੋਸਤੋ ਸੁਰ ਸਿੰਘ ਹੈਗਾ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।